ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਇੱਕ ਦੋ ਦਰੱਖਤ ਲਗਾਏ ਜਾਣ। ਅਸੀਂ ਰਾਇ ਕਰਕੇ ਦੋ ਦਰੱਖਤ, ਇੱਕ ਤਾਂ ਬੋਹੜ ਅਤੇ ਇੱਕ ਪਿੱਪਲ ਦਾ ਦਰੱਖਤ ਲਾਉਣ ਦੀ ਸੋਚੀ। ਕੱਲ੍ਹ ਅਸੀਂ ਫਿਰ ਜੀ ਟੀ ਰੋਡ 'ਤੇ ਮਹਿਤੇ ਵਾਲੇ ਮੋੜ 'ਤੇ ਜਾ ਕੇ ਇਹ ਬੂਟੇ ਲਾਏ। ਉਸ 'ਚ ਸਾਡੇ ਨਾਲ ਕਾਲੀਆ ਸਟੂਡੀਓ ਅਤੇ ਇੱਕ ਬਲਜੀਤ ਸਟੂਡੀਓ, ਅਸੀਂ ਤਿੰਨਾਂ ਨੇ ਰਲ ਕੇ ਇਹ ਬੂਟੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਨਾਲ ਹੀ ਇਹ ਵੀ ਸੋਚਿਆ ਵੀ ਇਹਦੀ ਦੇਖਭਾਲ ਵੀ ਕਰਨੀ ਆ। ਸਾਨੂੰ ਦੇਖ ਕੇ ਉੱਥੇ ਇੱਕ ਕਿਸਾਨ ਖੇਤਾਂ 'ਚ ਕੰਮ ਕਰ ਰਿਹਾ ਸੀ, ਉਹ ਉਹਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਅਤੇ ਉਹਨੇ ਕਹੀ ਵਗੈਰਾ 'ਤੇ ਪਾਣੀ ਪੂਣੀ ਪਾਉਣ ਵਾਸਤੇ ਬਾਲਟੀ ਵੀ ਦਿੱਤੀ। ਅਤੇ ਨਾਲ ਹੀ ਸਾਡਾ ਮਿੱਤਰ ਇੱਕ ਜਗਰਾਜ ਸਿੱਧੂ ਨੰਬਰਦਾਰ, ਉਹ ਵੀ ਸਾਨੂੰ ਉੱਥੇ ਮਿਲ ਗਿਆ। ਉਹਨੇ ਵੀ ਸਾਡੀ ਬੂਟੇ ਲਾਉਣ 'ਚ ਕਾਫੀ ਹੈਲਪ ਕੀਤੀ ਹੈ। ਅਤੇ ਅਸੀਂ ਸੋਚਦੇ ਹਾਂ ਵੀ ਲੋਕ ਵੀ ਵੱਧ ਤੋਂ ਵੱਧ ਜਿਹੜੇ ਬੂਟੇ ਲਾਏ ਜਾਣ ਤਾਂ ਕਿ ਆਉਣ ਵਾਲੀ ਪੀੜ੍ਹੀ ਬਚ ਸਕੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਦਰੱਖਤਾਂ ਦੀ ਕਟਾਈ ਬਹੁਤ ਜ਼ਿਆਦਾ ਹੋ ਰਹੀ ਹੈ, ਸਰਕਾਰਾਂ ਉਨਾ ਧਿਆਨ ਨਹੀਂ ਦਿੰਦੀਆਂ। ਉਹ ਇਹ ਕੋਸ਼ਿਸ਼ ਆਪਾਂ ਨੂੰ ਰਲ ਕੇ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਤਾਪਮਾਨ ਜਿਹੜਾ ਵੱਧ ਰਿਹਾ ਹੈ ਪੰਜਾਬ ਦਾ, ਉਸ 'ਚ ਕੁਛ ਕਮੀ ਆ ਸਕੇ। ਇਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਅਤੇ ਉਮੀਦ ਕਰਦੇ ਹਾਂ ਵੀ ਇਸ ਨੂੰ ਦੇਖ ਕੇ ਲੋਕ ਵੀ ਵੱਧ ਤੋਂ ਵੱਧ ਬੂਟੇ ਲਾਉਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਾ ਦਿਓ। ਧੰਨਵਾਦ ਜੀ।